ਤੇ ਸੁੱਖ ਔਰ ਦੁੱਖ, ਅਸੀਂ ਦੁੱਖਾਂ ਤੋਂ ਦੁੱਖਾਂ ਨੂੰ ਸੁੱਖਾਂ ਵਿੱਚ ਬਦਲਣ ਦੀ ਪ੍ਰਕਿਰਿਆ 'ਚ ਲੱਗੇ ਰਹਿੰਦੇ ਹਾਂ ਕਿ ਦੁੱਖ ਹੋਵੇ ਹੀ ਨਾ। ਸੁੱਖ ਦੇ ਯਤਨ ਕਰਦੇ ਰਹਿੰਦੇ। ਨੌਵੇਂ ਪਾਤਸ਼ਾਹ ਨੇ ਤਾਂ ਹੀ ਲਿਖਿਆ, ਜਤਨ ਬਹੁਤ ਸੁੱਖ ਕੋ ਕੀਓ, ਦੁੱਖ ਕੋ ਕੀਓ ਨਾ। ਕੋਈ ਯਤਨ ਨਹੀਂ ਦੁੱਖ ਦਾ ਕੀਤਾ, ਪਰ ਦੁੱਖ ਜ਼ਿਆਦਾ ਨੇ, ਬਿਨਾਂ ਯਤਨ ਦੇ ਹੀ ਆਈ ਜਾਂਦੇ ਨੇ। ਸੁੱਖ ਵੀ ਨਹੀਂ ਆਇਆ ਯਤਨ ਨਾਲ। ਜੇ ਕੋਈ ਯਤਨ ਨਾ ਆਉਂਦਾ ਹੁੰਦਾ ਤਾਂ ਬਿਨਾਂ ਯਤਨ ਦੇ ਸੁੱਖ ਕਿਵੇਂ ਆ ਗਏ? ਸੁੱਖ ਔਰ ਦੁੱਖ ਬਿਨਾਂ ਯਤਨ ਤੇ ਆਉਣਗੇ, ਇਹ ਹੁਕਮ ਨਾਲ ਆਉਣਗੇ। ਯਤਨ ਨਾਲ ਸਾਡੇ ਨਾਲ ਸੁੱਖ ਆਵੇ ਨਾ ਦੁੱਖ ਆਵੇ। ਫਿਰ ਦੁੱਖ ਆਏ ਉਹਦੇ ਭਾਣੇ ਨਾਲ ਆਏ ਨਾ, ਫਿਰ ਜਿੰਨੇ ਸੁੱਖ ਆਏ ਉਹ ਵੀ ਉਹਦੇ ਭਾਣੇ ਨਾਲ ਆਏ ਨੇ, ਉਹਦੀ ਇੱਛਾ ਨਾਲ ਆਏ ਨੇ। ਨਹੀਂ ਸਾਰਿਆਂ ਨੂੰ ਦੁੱਖ 'ਚ ਸੁਹਾਗਾ ਫੇਰ ਦਿੰਦਾ ਉਹ। ਜਿੰਨੇ ਕੋਲ ਬਚਾਉਣੇ ਤੇ ਸੁੱਖ ਬਚਾ ਲਏ, ਜਿੰਨੇ ਕੁ ਬੂਟੇ ਬਚਾਉਣੇ ਤੇ ਬਾਕੀ ਤੇ ਸੁਹਾਗਾ ਮਾਰਤਾ ਖੇਤ 'ਚ। ਜਿੰਨੇ ਕੁ ਸੁੱਖ ਸਾਨੂੰ ਦੇਣੇ ਤੇ ਦੇਤੇ, ਸ਼ਾਇਦ ਤਾਂ ਨਹੀਂ ਦਿੱਤੇ, ਸੁੱਖਾਂ 'ਚ ਉਹਨੂੰ ਭੁੱਲ ਜਾਈਦਾ। ਜੇ ਸੁੱਖ ਜ਼ਿਆਦਾ ਦੇ ਦਈਏ ਇਹਨੂੰ, ਇਹ ਮੇਰੇ ਤੋਂ ਵਿਛੜ ਜੂ, ਤਾਂ ਨਹੀਂ ਦਿੰਦਾ ਸੁੱਖ। ਇਹ ਹੁਣ ਤੇਰਾ ਪੈ ਜੂ। ਸੁੱਖ ਦੇ ਵਿੱਚ ਸਿਮਰਨ ਦੀ ਇੱਛਾ ਹੀ ਨਹੀਂ ਹੁੰਦੀ। ਸੁੱਖ 'ਚ ਭੁੱਲ ਜਾਂਦਾ, ਦੁੱਖ 'ਚ ਯਾਦ ਰੱਖਦਾ। ਇਸ ਕਰਕੇ ਦੁੱਖ ਦਿੰਦਾ ਵੀ ਇਹਨਾਂ ਨੂੰ ਯਾਦ ਰਹੇ। ਜੇ ਤਾਂ ਇਸ ਦ੍ਰਿਸ਼ਟੀਕੋਣ ਤੋਂ ਦੇਖੀਏ ਫਿਰ ਤਾਂ ਦੁੱਖ ਠੀਕ ਨੇ, ਦਾਰੂ ਹੈ, ਫਿਰ ਤਾਂ ਸੁੱਖ ਰੋਗ ਹੈ। ਜੇ ਇਸ ਦ੍ਰਿਸ਼ਟੀਕੋਣ ਤੋਂ ਨਾ ਦੇਖੀਏ, ਅਸੀਂ ਮਨਮੁਖਾਂ ਵਾਲੇ ਦ੍ਰਿਸ਼ਟੀਕੋਣ ਤੋਂ ਦੇਖੀਏ, ਫਿਰ ਅਸੀਂ ਸੁੱਖਾਂ ਦੀ ਮਗਰ ਭੱਜੇ ਫਿਰਾਂਗੇ, ਰੋਗ ਖਰੀਦਾਂਗੇ। ਜਿੰਨੇ ਜ਼ਿਆਦਾ ਅਮੀਰ ਨੇ ਜ਼ਿਆਦਾ ਰੋਗੀ ਨੇ। ਬੜੇ ਬੜੇ ਜੋ ਦੀਸੇ ਰੋਗ ਤੇਰੇ ਕੋ ਵਿਆਪੇ ਚਿੰਤਾ ਰੋਗ। ਚਿੰਤਾ ਰੋਗ ਤੋਂ ਵੀ ਬੜੇ ਬੜੇ ਰੋਗ ਪੈਦਾ ਹੁੰਦੇ ਨੇ। ਚਿੰਤਾ ਤੋਂ ਬਹੁਤ ਜਿਹੜੇ ਜ਼ਿਆਦਾ ਵੱਡੇ ਰੋਗ ਨੇ, ਜਿਹੜੇ ਲਾ ਇਲਾਜ ਨੇ ਜਾਂ ਬਹੁਤ ਪੈਸਾ ਖਰਚ ਹੁੰਦਾ ਹੈ, ਉਹ ਚਿੰਤਾ ਕਰਕੇ ਅਮੀਰਾਂ ਨੂੰ ਜ਼ਿਆਦਾ ਹੁੰਦਾ, ਉਹਨਾਂ ਨੂੰ ਚਿੰਤਾ ਜ਼ਿਆਦਾ ਹੁੰਦੀ, ਬੜੇ ਲੋਕਾਂ ਨੂੰ ਜ਼ਿਆਦਾ ਹੁੰਦਾ। ਜੇ ਤਾਂ ਇਸ ਤਰੀਕੇ ਨਾਲ ਸੋਚੀਏ ਤਾਂ ਤਾਂ ਦੁੱਖਾਂ ਤੋਂ ਅਸੀਂ ਸ਼ਿਕਵਾ ਕੋਈ ਨਹੀਂ ਰਹਿੰਦਾ ਪਰਮੇਸ਼ਰ ਦੇ ਕੋਲ, ਸਾਡਾ ਸ਼ਿਕਾਇਤ ਕੋਈ ਨਹੀਂ ਰਹਿੰਦੀ। ਤਾਂ ਕਿ ਜੇ ਦੁੱਖ ਦੇ ਤਾਂ ਤੁਝੇ ਅਰਾਧੀ, ਸੁੱਖ ਵੀ ਤੁਝੇ ਤੇ ਸੁੱਖ ਜੇ ਤੈਂ ਦੇਤਾ ਤਾਂ ਉਹਨੂੰ ਮੈਂ ਇਹ ਵੀ ਨਹੀਂ ਕਹਿ ਸਕਦਾ ਜੀ ਜਿਹੜਾ ਦੁੱਖ ਦੇ ਦੇ ਕਿ ਮੇਰੀ ਮਰਜ਼ੀ ਹੋ ਗਈ ਉੱਥੇ, ਮਰਜ਼ੀ ਮੇਰੀ ਕੋਈ ਨਹੀਂ, ਤੂੰ ਜੋ ਦੇ ਦੇ ਠੀਕ ਹੈ, ਸੁੱਖ ਦੇ ਦੇ ਚਾਹੇ ਦੁੱਖ ਦੇ ਦੇ।